ਮੇਰਾ ਨਾਮ ਸ਼ਿਵਦੇਵ ਸਿੰਘ ਜੀ।
ਹਾਂਜੀ, ਕਿੱਥੇ ਗਈ ਹੈ ਤੁਹਾਡੀ ਦੁਕਾਨ?
ਕਟੜਾ ਜੈਮਲ ਸਿੰਘ ਅਰੋੜਾ ਫੁੱਟਵੇਅਰ ਦੇ ਨਾਮ।
ਤੇ ਕੀ ਹੋਇਆ ਦੇਰ ਰਾਤ ਇੱਥੇ?
ਤੇ ਇੱਥੇ ਪਤਾ ਲੱਗਿਆ ਕਿ ਚਾਰ ਵਜੇ ਦਾ ਟਾਈਮ ਸੀ, ਕੋਈ ਸਾਢੇ ਚਾਰ ਵਜੇ ਦਾ, ਕਿ ਸ਼ਟਰ ਮੇਰਾ ਉੱਪਰ ਹੋਇਆ ਪਿਆ, ਸ਼ੀਸ਼ੇ ਟੁੱਟੇ ਪਏ ਆ, ਮਾਲ ਅੰਦਰੋਂ ਚੋਰੀ ਹੈ, ਗੱਲਾ ਵੀ ਚੋਰੀ ਹੈ। ਦਸ ਤੋਂ ਬਾਰਾਂ ਹਜ਼ਾਰ ਮੇਰਾ ਕੈਸ਼ ਹੈਗਾ ਸੀ, ਵਿੱਚ ਚੇਂਜ ਪਿਆ ਹੁੰਦਾ ਪਰਚੀਆਂ, ਉਹ ਵੀ ਖਾਲੀ ਹੈ। ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਆ ਸਾਰੇ ਡੱਬੇ, ਤੇ ਦੋ ਜਣਿਆਂ ਦੀ ਸੀਸੀਟੀਵੀ ਦੇ ਕੈਮਰੇ 'ਚ ਫੋਟੋਜ਼ ਵੀ ਆਈਆਂ ਕਿ ਬੋਰਾ ਭਰ ਕੇ ਲੈ ਕੇ ਗਏ ਆ। ਮਾਲ ਕਾਫੀ ਚੋਰੀ ਹੋਇਆ, ਮੇਰਾ ਨੁਕਸਾਨ ਕਾਫੀ ਹੈ। ਬਾਕੀ ਸਾਰਾ ਖਲੇਰਾ ਪਿਆ, ਸ਼ੀਸ਼ਾ ਵੀ ਟੁੱਟਾ ਪਿਆ, ਸ਼ਟਰ ਵੀ ਉੱਪਰ ਹੈ। ਬਾਕੀ ਦੇਖੋ ਹੁਣ ਕੀ ਹੁੰਦਾ।
ਤਾਂ ਫੋਟੋ ਜੀ ਸਾਹਮਣੇ ਆਈ ਹੈ ਦੋਨਾਂ ਨੌਜਵਾਨਾਂ ਦੀ, ਤਾਂ ਕਿਹਨਾਂ ਦੇ ਵੱਲੋਂ ਫੋਟੋ ਖਿੱਚੀ ਗਈ ਹੈ?
ਇਹ ਮਾਰਕੀਟ 'ਚ ਕੈਮਰੇ ਲੱਗੇ ਸੀ, ਉਹ ਕਢਵਾਏ ਮੈਂ ਸੀਸੀਟੀਵੀ, ਉਹਦੇ 'ਚ ਪਤਾ ਲੱਗਿਆ।
ਹੂੰ ਹੂੰ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ, ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ।
ਹਾਂ, ਉਹਨਾਂ ਨੇ ਦੇਖਿਆ ਵੀ ਇਹ, ਆਵਾਜ਼ ਵੀ ਮਾਰੀ ਹੈ, ਨਹੀਂ ਭੱਜੇ ਉਹ। ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖੀਆਂ, ਉਹੀ ਹੁਣ ਸਾਨੂੰ ਸ਼ੇਅਰ ਕੀਤੀਆਂ ਕਿ ਇਹ ਦੇਖੋ ਕਿ ਇਹ ਦੋ ਜਾਣੇ ਹੈਗੇ ਆ।
ਤਾਂ ਕੀ ਕੋਈ ਚੌਂਕੀਦਾਰ ਨਹੀਂ ਲੱਗਾ ਹੋਇਆ ਮਾਰਕੀਟ?
ਨਹੀਂ, ਮਾਰਕੀਟ ਕੋਈ ਚੌਂਕੀਦਾਰ ਨਹੀਂ ਜੀ, ਕੋਈ ਐਸੋਸੀਏਸ਼ਨ ਨਹੀਂ ਹੈਗੀ ਇੱਥੇ ਮਾਰਕੀਟ 'ਚ।
ਹੂੰ। ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ ਹਾਂਜੀ ਦਿੱਤੀ ਗਈ ਹੈ ਜੀ। ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ, ਸਭ ਕੁਝ ਰਿਪੋਰਟ ਲਿਖ ਕੇ ਲੈ ਗਏ ਆ।
ਤਾਂ ਟੋਟਲ ਕਿੰਨੇ ਦਾ ਨੁਕਸਾਨ ਹੋ ਚੁੱਕਾ ਹੈ?
ਮੇਰੇ ਖਿਆਲ ਨਾਲ ਪੰਜਾਹ ਤੋਂ ਸੱਠ ਤੇ ਹੈਗਾ ਕਿ ਬਾਰਾਂ ਹਜ਼ਾਰ ਤੇ ਕੈਸ਼ ਹੀ ਹੈ ਮੇਰਾ, ਬਾਕੀ ਮਾਲ ਹੈ।
ਹੂੰ ਹੂੰ। ਤਾਂ ਦੋ ਬੋਰੇ ਭਰ ਕੇ ਲੈ ਗਏ ਨੇ?
ਹਾਂਜੀ ਜੀ, ਦੋ ਬੋਰੇ ਆ, ਪੂਰੇ ਫੁੱਲ ਫੁੱਲ ਹੈ। ਮੈਂ ਨਹੀਂ ਪਤਾ ਕੀ ਪੇਅਰ ਹੈਗੇ, ਬਾਕੀ ਡੱਬੇ ਤੁਹਾਡੇ ਅੱਗੇ ਪਏ ਆ, ਕੋਈ ਲੂਜ਼ ਮਾਲ ਵੀ ਲੈ ਗਏ ਆ, ਬਾਕਸ ਵੀ ਲੈ ਗਏ ਆ।
ਤਾਂ ਡੱਬੇ ਖਾਲੀ ਦਾ ਦਾ ਗਏ?
ਹਾਂਜੀ, ਇਹ ਤੁਹਾਡੇ ਅੱਗੇ ਪਏ ਆ, ਤੁਸੀਂ ਚੈੱਕ ਕਰ ਸਕਦੇ ਹੋ।
ਤਾਂ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਜੀ, ਮੈਂ ਤੇ ਕਹਾਂਗਾ ਚੈੱਕ ਕਰਾਓ। ਇਹ ਦੇਖੋ ਪੂਰੀ ਮਾਰਕੀਟ ਹੈ, ਮਾਰਕੀਟ ਨੂੰ ਸਾਥ ਦੇਣਾ ਚਾਹੀਦਾ, ਮੇਰੇ ਨਾਲ ਚੱਲਣ ਸਾਰੇ, ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ, ਕੱਲ ਨੂੰ ਤੁਹਾਨੂੰ ਵੀ ਹੋ ਸਕਦੀ ਇਹ ਚੀਜ਼। ਪਰ ਮੇਰਾ ਤੇ ਨੁਕਸਾਨ ਹੋ ਗਿਆ ਨਾ।
ਹੂੰ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੌਂਕੀਦਾਰ ਰੱਖਣਾ ਚਾਹੀਦਾ ਮਾਰਕੀਟ ਵਾਲਿਆਂ ਨੂੰ?
ਬਿਲਕੁਲ ਰੱਖੋ, ਅਸੀਂ ਤੇ ਪੇ ਕਰਨ ਨੂੰ ਤਿਆਰ ਹਾਂ। ਅਸੀਂ ਤਾਂ ਕਹਿੰਦੇ ਹੁਣੇ ਰੱਖੋ, ਮਾਰਕੀਟ ਦੀ ਐਸੋਸੀਏਸ਼ਨ ਹੀ ਹੈ।
ਉਹਦੇ ਕੋਲ ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਰੁਪਿੰਦਰ ਸਿੰਘ।
ਹਾਂਜੀ, ਕਿੱਥੇ ਹੈ ਤੁਹਾਡੀ ਦੁਕਾਨ?
ਮੇਰੇ ਵੀ ਇਹਨਾਂ ਦੇ ਕੋਲ ਹੀ ਦੁਕਾਨ ਹੈ ਜੀ।
ਹਾਂਜੀ।
ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕੋਤਵਾਲੀ ਥਾਣਾ ਦਾ, ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ 'ਚ ਜੀ ਰਹੇ ਹਾਂ। ਰਾਤ ਦੇ ਟਾਈਮ ਨਾ ਇੱਥੇ ਕੋਈ ਗਸ਼ਤ ਹੈ ਪੁਲਿਸ ਦੀ, ਨਾ ਕੋਈ ਪੀਸੀਆਰ, ਨਾ ਕੋਈ ਸਟਰੀਟ ਲਾਈਟ ਹੈ।
ਔਰ ਮੈਂ ਖੁਦ ਹੈਰਾਨ ਹੋ ਰਿਹਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ, ਉਹਨਾਂ ਦੇ ਵਿਚਾਰਿਆਂ ਦਾ ਕੀ ਹਾਲਤ ਹੁੰਦੀ ਹੋਏਗੀ। ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿੱਤਾ ਜਾਵੇ ਵੀ ਸਾਡੀ ਕੀ ਸਿਕਿਉਰਿਟੀ ਹੈ। ਸੋ ਸਾਡੀ ਇਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ, ਜਿਹਦੀ ਕਿ ਬਹੁਤ ਸਖਤ ਲੋੜ ਹੈ। ਹਾਂਜੀ।
ਇਹ ਮੌਕਾ ਦੇਖਿਆ ਗਿਆ ਚੋਰੀ ਦਾ ਜੀ। ਇਹ ਸ਼ਟਰ ਤੋਂ ਕਿਸੇ ਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾਂ ਦੇ ਜੋੜੇ ਕੱਢ ਕੇ ਲੈ ਗਿਆ। ਬਹੁਤ ਸੀਸੀਟੀਵੀ ਫੁਟੇਜ ਸਾਡੇ ਕੋਲ ਆ ਗਈ ਹੈ ਤੇ ਬਹੁਤ ਜਲਦੀ ਅਸੀਂ ਇਹਨਾਂ ਨੂੰ ਲੱਭ ਲਾਂਗੇ।
ਜਸਪਾਲ ਜੀ, ਕਿੰਨੇ ਕੁ ਜੋੜੇ ਨੇ ਜਿਹੜੇ ਅ, ਚੋਰੀ ਕੀਤੇ ਗਏ ਨੇ? ਕੋਈ ਦੱਸਿਆ ਜੀ ਆਈਡੀਆ ਉਹਨਾਂ ਨੇ?
ਨਹੀਂ, ਜੋ ਕੰਪਲੇਂਟ ਲਿਖ ਰਹੇ ਨੇ ਜੀ, ਉਹ ਆਪਣਾ ਹਿਸਾਬ ਨਾਲ ਲਾ ਕੇ ਦੱਸਣਗੇ।
ਤਾਂ ਸਰ, ਸੀਸੀਟੀਵੀ ਦੇ ਵਿੱਚ ਕਿੰਨੇ ਜਾਣੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਹੈ?
ਫੁਟੇਜ ਮੇਰੇ ਕੋਲ ਜਿਹੜੀ ਆਈ, ਉਹ 'ਚ ਦੋ ਜਣੇ ਨਜ਼ਰ ਆ ਰਹੇ ਆ।
ਹੂੰ।
ਬਾਕੀ ਆਪਾਂ ਅੱਗੇ ਵੀ ਦੇਖਦੇ ਹਾਂ ਕਿ ਪਿੱਛੇ ਕੋਈ ਹੋਵੇ।
ਤਾਂ ਸਰ, ਸ਼ਟਰ ਕਿੱਦਾਂ ਤੋੜਿਆ ਗਿਆ ਜੀ ਨੌਜਵਾਨਾਂ ਦੇ ਵੱਲੋਂ?
ਉਹ ਲੱਗ ਰਿਹਾ ਜੀ ਕਿਸੇ ਨੇ ਥੱਲੇ ਕੋਈ ਚੀਜ਼ ਅੜਾ ਕੇ ਤੁਹਾਨੂੰ ਉੱਪਰ ਚੁੱਕੇ ਗਿਆ।
ਜੈਕ ਲਗਾਇਆ ਗਿਆ ਜੀ?
ਜੈਕ ਨਾ ਤਾਂ ਤੁਸੀਂ ਦੇਖਿਆ ਨਾ ਮੈਂ ਦੇਖਿਆ, ਇਹ ਤਾਂ ਪਰਸੈਪਸ਼ਨ ਹੈ ਨਾ, ਕੋਈ ਚੀਜ਼ ਇਹ
ਹੂੰ।
ਤੇ ਨ- ਨਗਦੀ ਵੀ ਸਰ ਕੁਛ ਲਿੱਤੀ ਗਈ ਹੈ ਜਿਹਨਾਂ ਨੂੰ ਚੁੱਕੀ ਗਈ, ਕੋਈ ਦੱਸਿਆ ਨਾ ਕੰਪਲੇਂਟ?
ਨਜ਼ਰ ਆਊ ਫਿਰ ਕਿਸੇ। ਕਹਿ ਰਹੇ ਗੱਲੇ 'ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਅਹ, ਛੱਡ ਜਾਂਦੇ ਖੁੱਲੇ ਪੈਸੇ।
ਹੂੰ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਆ ਗਈ ਕੰਪਲੇਂਟ ਉਹਨਾਂ ਦੀ, ਆ ਗਈ ਜੀ, ਕਾਰਵਾਈ ਕਰ ਰਹੇ ਉਹਨਾਂ ਦੀ।
ਤਾਂ ਸਰ, ਥਾਣੇ ਤੋਂ ਕਿੰਨੀ ਕੁ ਦੂਰ ਤੇ ਹੋਈ ਹੈ ਜੀ ਇਹ ਚੋਰੀ?
ਇਹ ਅੱਧਾ।